ਅਸ਼ਲੀਲ ਵੀਡੀਓ ਵਾਇਰਲ ਹੋਣ ਤੇ ਲੁਧਿਆਣਾ ਦੇ ਪਿੰਡ ਤਲਵੰਡੀ ਕਲਾਂ ਦਾ ਬਾਬਾ ਸ਼ੰਕਰਾਨੰਦ ਫਰਾਰ ਹੋ ਗਿਆ। 4 ਦਿਨ ਪਹਿਲਾਂ ਪੁਲਿਸ ਨੇ ਬਾਬੇ ਵਿਰੁੱਧ ਮਾਮਲਾ ਦਰਜ ਕੀਤਾ ਸੀ। ਪਿੰਡ ਵਾਸੀਆਂ ਨੇ ਬਾਬੇ ਦਾ ਡੇਰਾ ਬੰਦ ਕਰਨ ਦੀ ਮੰਗ ਕੀਤੀ ਹੈ ਤੇ ਕਿਹਾ ਹੈ ਕਿ ਅਜਿਹੇ ਬਾਬਿਆਂ ਤੇ ਅੱਖਾਂ ਬੰਦ ਕਰਕੇ ਵਿਸ਼ਵਾਸ ਨਾ ਕੀਤਾ ਜਾਵੇ। ਜ਼ਿਕਰ ਖਾਸ ਹੈ ਕਿ ਪਿੰਡ ਵਾਸੀਆਂ ਦੇ ਵੱਲੋਂ ਡੀਸੀ ਦਫ਼ਤਰ ਪਹੁੰਚ ਮੰਗ ਪੱਤਰ ਵੀ ਦਿੱਤਾ ਗਿਆ ਹੈ ਤੇ ਮੰਗ ਪੱਤਰ ਦੇ ਵਿੱਚ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਗਈ ਹੈ।
ਸਾਡੇ ਨਗਰ ਦੇ ਵਿੱਚ 87 84 ਤੋਂ ਬੈਠਾ ਹੋਇਆ, ਆਪਣੇ ਚਤੇਹਾਂ ਦੇ ਨਾਲ ਰਲ ਕੇ, ਜਾਣੀ ਕਿ ਉਦੋਂ ਮਿਲਿਆ ਹੋਇਆ ਸੀਗਾ, ਉਹਨਾਂ ਦੇ ਨਾਲ ਮਿਲ ਕੇ ਨੇ ਉੱਥੇ ਉਸ ਗੱਦੀ ਦੇ ਗੱਦੀ ਬਣ ਗਿਆ। ਦੇਹਧਾਰੀ ਤਾਂ ਗੁਰੂ ਹੈ ਹੀ ਨਹੀਂਗਾ ਜੀ, ਆਪਦੇ ਆਪ ਨੂੰ ਸੰਤ ਅਖਾਉਂਦਾ ਜੀ। ਇਹ ਕੱਚੀਆਂ ਬਾਣੀਆਂ ਧਾਰਨਾ ਪੜ੍ਹ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਆਪਦੇ ਨਾਲ ਜੋੜਿਆ ਹੋਇਆ। ਉੱਥੇ ਸੰਨਿਆਸੀ ਆ ਜੀ ਇਹ, ਬ੍ਰਹਮਚਾਰੀ ਕਾਹਦਾ? ਉਸ ਡੇਰੇ ਦੇ ਵਿੱਚ ਔਰਤਾਂ ਨੂੰ ਰੱਖਣ ਦਾ ਕੀ ਸੰਬੰਧ ਆ ਜੀ ਇਹਦਾ? ਇਹ ਵੀ ਪੁੱਛਿਆ ਜਾਣਾ ਚਾਹੀਦਾ ਜੀ।
ਸਰ, ਕਿੰਨੇ ਸਾਲ ਪੁਰਾਣਾ ਜਿਹੜਾ ਡੇਰਾ?
ਇਹ ਡੇਰਾ ਹੈਗਾ ਜੀ ਪਹਿਲਾਂ ਪੁਰਾਤਨ ਦਾ ਜੀ, ਬਚਪਨ ਤੋਂ ਮੈਂ ਦੇਖਦਾ ਆ ਰਿਹਾ ਵਾਂ। ਤਕਰੀਬਨ ਛੋਟਾ ਸੀ, ਹੁਣ ਤਾਂ ਇਹ ਬਹੁਤ ਵੱਡੀ ਇਮਾਰਤ ਬਣਾ ਚੁੱਕੀ ਆ ਲੋਕਾਂ ਦੀ ਪ੍ਰਾਪਰਟੀਆਂ ਕਰਕੇ। ਬਾਕੀ ਇਹਦੇ ਵਿੱਚ ਜਿਹੜੇ 2 ਨੰਬਰ ਦੇ ਬੰਦੇ ਵੀ ਆ ਪੁੱਜ ਕੇ 1 ਨੰਬਰ ਦੇ ਵਿੱਚ ਪ੍ਰਾਪਰਟੀ ਕਰ ਰਹੇ ਆ ਜੀ।